ਮਾਨ ਲਓ ਕਿ ਜੀ ਸਾਹਿਬ ਦੇ ਤੇ ਡੀਐਸਪੀ ਰਮਨਪਰਸ ਨੇ ਹਦਾਇਤਾਂ ਦੇ ਆਪਾਂ ਬਟਾਲੇ ਤੇ ਭੜੇਪੁਰਾਂ ਦੀ ਤਲਾਸ਼ਬੰਦ ਰਵਾਨਾ ਹੀ ਜਿੱਤੇ ਨੂੰ ਮਹੁਰਵਾ ਨੇ ਤਲਾਹ ਦਿੱਤੀ ਕਿ ਬਟਾਲਾ ਗ੍ਰਾਮਪਥੀ ਦੇ ਏਰੀਆ ਚੋਂ ਇਹ ਹੀਰੋਇਨ ਦੇ ਪਾਹੇ ਤੇ ਹੀਰੋਇਨ ਦੇ ਲਈ 100 ਫੁੱਟਿਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੇਦਨਾ ਨੂੰ ਅਏ ਫਰਗੀ ਤਦਵਾਦਾ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਹੈ ਦੂਜੇ ਦਾ ਲਬਜੀ ਦਾ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ ਪਿੰਡ ਪਿੰਡ ਸਰ ਦੋਨੇ ਇੱਕੋ ਜੀ ਇਸ ਕੀ ਤੋਂ ਮਾ ਨਹੀਂ ਨਹੀਂ ਗ੍ਰੰਥਗੜ ਪਿੰਡ ਤੇ ਇਹ ਦੋਨੇ ਪਿੰਡ ਇੱਕੋ ਹਾਂ ਇੱਕੋ ਪਿੰਡ ਸਰ ਕੀ ਗੈਂਗਾਂ ਲਿੰਕਟ ਹੈ ਤੇ ਉਹ ਇਹ ਜਸ਼ਨ ਆ ਮੁੰਡਾ ਇੱਕ ਗੋਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦ ਤੱਕ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕਿਹਦੇ ਤੋਂ ਕਾਤੇ ਇੱਕ ਈ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕੰਮ ਤੇ ਸਰ ਕੀ ਕੀ ドラਮਾ ਹੋਇਆ ਇਸ ਰਿਲੇਟਡ ਇਨ੍ਹਾਂ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਡਰੱਗਾਂ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ